ਗੁਰੂ ਘਰ ਦੇ ਵਿੱਚ ਦੋ ਮਹਾਨ ਸ਼ਖਸੀਅਤਾਂ ਕਹਿ ਦਿਓ, ਕੁਛ ਸ਼ਬਦ ਤਾਂ ਲਾਉਣੇ ਹੀ ਰਹਿਣ ਪੈਣਗੇ, ਰੱਬੀ ਰੂਪ ਧੰਨ ਧੰਨ ਬਾਬਾ ਬੁੱਢਾ ਜੀ ਮਹਾਰਾਜ ਤੇ ਧੰਨ ਧੰਨ ਭਾਈ ਸਾਹਿਬ ਭਾਈ ਗੁਰਦਾਸ ਜੀ। ਇਹਨਾਂ ਦੇ ਨਾਲ ਕੁਛ ਔਰ ਗੁਰਸਿੱਖ ਭਾਈ ਪੈੜਾ, ਮੋਖਾ, ਵਿਧੀਆ, ਲੰਗਾ ਤੇ ਪੁਰਾਣਾ, ਇਹ ਪੰਜਵੇਂ ਪਾਤਸ਼ਾਹ ਦੇ ਗੁਰਸਿੱਖ ਸਨ। ਇਹਨਾਂ ਚੋਂ ਕਈਆਂ ਨੇ ਸੇਮਿਆਂ ਨਾਲ ਵੀ ਸਾਥ ਦਿੱਤਾ ਹੈ। ਇਹਨਾਂ ਨੇ ਹੀ ਸਤਿਗੁਰ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ। ਗੁਰਸਿੱਖਾਂ ਨੇ ਬਾਬਾ ਜੀਆਂ ਨੂੰ ਮੋਹਰੀ ਕੀਤਾ ਸੀ, ਵੱਡੇ ਸਨ। ਕੌਣ? ਬਾਬਾ ਬੁੱਢਾ ਜੀ। ਕਿ ਅਸੀਂ ਪੁਰਾਤਨ ਜਿਤਨੇ ਵੀ ਗ੍ਰੰਥ ਨੇ ਉਹਨਾਂ ਦੇ ਵਿੱਚ ਇਤਨਾ ਕੁ ਤੇ ਜ਼ਰੂਰ ਪੜ੍ਹਦੇ ਹਾਂ ਕਿ ਇੱਕ ਇਨਸਾਨ ਚੌਵੀ ਹਜ਼ਾਰ ਸਵਾਸ ਲੈਂਦਾ ਹੈ। ਇਹ ਗ੍ਰੰਥਾਵਲੀਆਂ ਚੋਂ ਪੁਰਾਣੀਆਂ ਚੋਂ ਮਿਲਿਆ ਹੈ ਕਿ ਚੌਵੀ ਘੰਟਿਆਂ 'ਚ ਚੌਵੀ ਹਜ਼ਾਰ ਸਵਾਸ ਲਈਦੇ ਨੇ। ਹੇ ਪਾਤਸ਼ਾਹ, ਜੇ ਸਾਡਾ ਰੋਜ਼ ਦਾ ਰੋਜ਼ ਚੌਵੀ ਹਜ਼ਾਰ ਸਵਾਸ ਸਫਲਾ ਹੋ ਜਾਵੇ ਤੇ ਸਾਡੇ ਲੇਖੇ ਖਤਮ ਹੋ ਸਕਦੇ ਨੇ। ਅਗਰ ਲੇਖਿਆਂ ਦੇ ਚੱਕਰ 'ਚ ਪੈਂਦੇ ਹਾਂ ਅਸੀਂ ਤਾਂ ਫੇਰ ਸਾਨੂੰ ਛੁੱਟਣਾ ਔਖਾ, ਸਾਨੂੰ ਸੌਖਾ ਕਰੋ, ਕਿਉਂਕਿ ਲੇਖੇ ਕਤੇ ਨਾ ਛੁੱਟੀਏ ਖਿਨ ਖਿਨ ਭੁੱਲਣ ਹਾਰ। ਜੇ ਲੇਖਿਆਂ ਦੇ ਚੱਕਰ 'ਚ ਪੈ ਗਏ ਫੇਰ ਤਾਂ ਛੁਟਕਾਰਾ ਨਹੀਂ ਹੋਣਾ। ਇਸ ਕਰਕੇ ਆਪ ਜੀਆਂ ਦੇ ਪਵਿੱਤਰ ਚਰਨਾਂ ਦੇ ਵਿੱਚ ਬੇਨਤੀ ਹੈ ਸੱਚੇ ਪਾਤਸ਼ਾਹ ਕਿ ਜਿਹਦੇ ਕਰਕੇ ਅਸੀਂ ਲੇਖਿਆਂ ਤੋਂ ਮੁਕਤ ਹੋ ਸਕੀਏ ਤੇ ਸਾਡਾ ਰੋਜ਼ ਦਾ ਰੋਜ਼ ਹੀ ਕੋਈ ਕਰਜ਼ਾ ਚੜ੍ਹੇ ਨਾ, ਰੋਜ਼ ਹੀ ਸਫਲਾ ਹੋਈ ਜਾਏ। ਤੇ ਪਾਤਸ਼ਾਹ ਜੀਆਂ ਨੇ ਫਿਰ ਹੁਕਮ ਕੀਤਾ ਸੀ ਕਿ ਇਹ ਬਚਨ ਸਾਧ ਸੰਗਤ ਜੀ, ਹੁਣ ਤੁਸੀਂ ਸ਼ਾਮ ਦਾ ਟਾਈਮ ਹੈ ਕੀਤਾ ਹੈ ਸਾਡੇ ਨਾਲ, ਇਸ ਦੀ ਬਾਬਤ ਅਸੀਂ ਤੁਹਾਡੇ ਨਾਲ ਅੰਮ੍ਰਿਤ ਵੇਲੇ ਜੋ ਸਾਨੂੰ ਦਰਗਾਹ ਤੋਂ ਮਾਲਕ ਦਾ ਹੁਕਮ ਆਵੇਗਾ ਉਹ ਤੁਹਾਡੇ ਅੱਗੇ ਅਸੀਂ ਰੱਖ ਦਿਆਂਗੇ, ਜੋ ਵੀ ਹੁਕਮ ਆਵੇਗਾ। ਸਵੇਰੇ ਅੰਮ੍ਰਿਤ ਵੇਲਾ ਹੋਇਆ ਹੈ, ਪਵਿੱਤਰ ਸ੍ਰੀ ਆਸਾ ਜੀਆਂ ਦੀ ਵਾਰ ਦਾ ਕੀਰਤਨ ਹੋਇਆ ਹੈ। ਉਸ ਤੋਂ ਬਾਅਦ ਗੁਰਸਿੱਖ ਬੈਠੇ ਨੇ, ਸੰਗਤ ਬੈਠੀ ਹੈ ਤੇ ਪਤਾ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਰਾਤ ਵਾਲਾ ਬਚਨ ਅੱਜ ਕਰਨਗੇ, ਹੈ ਨਾ ਜੀ? ਕਿਉਂਕਿ ਗੁਰੂ ਘਰ ਦਾ ਸਿਧਾਂਤ ਤਾਂ ਇਹੀ ਹੈ, ਜੈਸੀ ਮੈਂ ਆਵੇ ਖਸ਼ਮ ਕੀ ਬਾਣੀ ਤੈਸਰਾ ਕਰੀ। ਜੋ ਖਸ਼ਮ ਦਾ ਹੁਕਮ ਆਵੇਗਾ ਉਹ ਸੰਗਤ ਨੂੰ ਸੁਣਾ ਦਿਆਂਗੇ।
ਆਓ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ ਆ ਤੇ ਜੋ ਦਰਗਾਹ ਤੋਂ ਨਿਰੰਕਾਰ ਦਾ ਹੁਕਮ ਆਇਆ ਹੈ, ਉਹ ਪਾਤਸ਼ਾਹ ਨੇ ਸੁਣਾ ਦਿੱਤਾ ਕਿ ਭਾਈ ਦਰਗਾਹ ਤੋਂ ਇੱਕ ਬਾਣੀ ਤੁਹਾਡੇ ਇਸ ਭਲੇ ਦੇ ਵਾਸਤੇ ਆ ਰਹੀ ਹੈ, ਜਿਸ ਦਾ ਨਾਮ ਹੈ ਸੁਖਮਨੀ ਸਾਹਿਬ। ਕੀ ਹੈ? ਸੁਖਮਨੀ। ਜਿਹੜਾ ਆਪ ਜੀ ਨਿਤ ਨੇਮ ਨਿਯਮ ਕਰਨ ਤੋਂ ਬਾਅਦ ਜਿਹੜਾ ਗੁਰੂ ਕਾ ਸਿੱਖ ਇੱਕ ਪਾਠ ਰੋਜ਼ ਸੁਖਮਨੀ ਦਾ ਕਰਿਆ ਕਰੇਗਾ ਲਗਨ ਅਨੁਸਾਰ, ਉਸ ਦੇ ਚੌਵੀ ਘੰਟਿਆਂ ਦੇ ਸਵਾਸ ਸਫਲੇ ਹੋ ਜਾਇਆ ਕਰਨਗੇ। ਇਹ ਪਾਤਸ਼ਾਹ ਦਾ ਵਚਨ ਹੈ। ਔਰ ਇਸ ਵਸਤੂ ਨੂੰ ਭਾਈ ਮਣੀ ਸਿੰਘ ਵਾਲੀ ਟਕਸਾਲ ਸੱਤੋ ਕੀ ਗਲੀ ਅੰਮ੍ਰਿਤਸਰ, ਉਹਨਾਂ ਨੇ ਵੀ ਇਹਨਾਂ ਨੂੰ, ਇਹਨਾਂ ਬਚਨਾਂ ਨੂੰ ਆਪਣੀਆਂ ਪੋਥੀਆਂ ਦੇ ਵਿੱਚ ਚਾੜਨਾ ਕੀਤਾ, ਪਾਤਸ਼ਾਹ ਦੇ ਬਚਨਾਂ ਨੂੰ, ਕਿਉਂਕਿ ਇਹ ਦੋਨੇ ਟਕਸਾਲਾਂ ਜਿਹੜੀਆਂ ਸਨ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਹੀ ਚੱਲੀਆਂ ਸਨ। ਬਾਬਾ ਦੀਪ ਸਿੰਘ ਮਹਾਰਾਜ ਵਾਲੀ ਦਮਦਮੀ ਟਕਸਾਲ ਤੇ ਅੰਮ੍ਰਿਤਸਰ ਵਾਲੀ ਭਾਈ ਸਾਹਿਬ ਭਾਈ ਮਣੀ ਸਿੰਘ ਵਾਲੀ ਟਕਸਾਲ, ਦੋਨੇ ਟਕਸਾਲਾਂ ਨੇ। ਸੀਨੇ ਬਸੀਨੇ ਅੱਜ ਚੱਲਦੀਆਂ ਪਈਆਂ ਨੇ। ਗੁਰਸਿੱਖ ਅੱਗੇ ਤੋਂ ਅੱਗੇ ਸੰਥਿਆ ਕਰਾਉਂਦੇ ਆ, ਕਥਾ ਸਿਖਾਉਂਦੇ ਆ, ਸਭ ਕੁਝ ਕਰਾਉਂਦੇ ਇਹਦੇ ਵਿੱਚ।